akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਸਰਬਜੀਤ ਕੌਰ। ਅੱਜ ਦੀ ਕੜੀ ਵਿੱਚ ਅੱਜ ਅਸੀਂ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ ਕਰਾਂਗੇ। ਸਾਡਾ ਪਹਿਲਾ ਵਿਸ਼ਾ ਹੈ ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਅਤੇ ਗੈਰ ਕਾਨੂੰਨੀ ਤਸਕਰੀ ਖਿਲਾਫ ਅੰਤਰਰਾਸ਼ਟਰੀ ਦਿਵਸ, ਜੋ ਕਿ ਹਰ ਸਾਲ 26 ਜੂਨ ਨੂੰ ਮਨਾਇਆ ਜਾਂਦਾ ਹੈ। ਇਹ ਦਿਨ ਨਸ਼ਾ ਮੁਕਤ ਅੰਤਰਰਾਸ਼ਟਰੀ ਸਮਾਜ ਦੇ ਉਦੇਸ਼ ਨੂੰ ਪ੍ਰਾਪਤ ਕਰਨ ਲਈ ਕਾਰਵਾਈ ਅਤੇ ਸਹਿਯੋਗ ਨੂੰ ਮਜ਼ਬੂਤ ਕਰਨ ਦਾ ਸੱਦਾ ਦਿੰਦਾ ਹੈ। ਆਓ ਸੁਣਦੇ ਹਾਂ ਨਸ਼ਾ ਮੁਕਤ punjab ਬਣਾਉਣ ਦੇ ਸੰਬੰਧ ਵਿੱਚ ਸੂਬੇ ਭਰ ਵਿੱਚ ਨਸ਼ਿਆਂ ਨੂੰ ਛੱਡ ਕੇ ਇੱਕ ਬਿਹਤਰ ਜ਼ਿੰਦਗੀ ਜਿਉਣ ਦਾ ਸੰਦੇਸ਼ ਦਿੰਦਿਆਂ ਸਰਕਾਰ ਤੇ ਲੋਕਾਂ ਦੇ ਸਾਂਝੇ ਉਪਰਾਲਿਆਂ ਬਾਰੇ। ਪਟਿਆਲਾ ਦੇ ਡੀਸੀ ਡਾਕਟਰ ਪ੍ਰੀਤੀ ਯਾਦਵ ਨੇ ਕਿਹਾ ਕਿ ਸਾਰਿਆਂ ਦੇ ਸਾਂਝੇ ਉਪਰਾਲਿਆਂ ਸਦਕਾ ਛੇਤੀ ਹੀ ਨਸ਼ਿਆਂ ਦੀ ਅਲਾਮਤ ਨੂੰ ਖਤਮ ਕੀਤਾ ਜਾ ਸਕਦਾ ਹੈ।
ਜਿੱਥੇ ਅਸੀਂ ਯੁੱਧ ਨਸ਼ਾ ਵਿਰੁੱਧ ਦੇ ਤਹਿਤ ਸਾਰੇ ਗ੍ਰਾਮ ਸਭਾ ਤੇ ਵਾਰਡਸ ਵਿੱਚ ਐਕਟੀਵਿਟੀਜ਼ ਕੀਤੀਆਂ ਹੈਗੀਆਂ, ਫੀਡਬੈਕ ਲਿੱਤਾ ਹੈਗਾ ਔਰ ਮੈਨੂੰ ਉਮੀਦ ਵੀ ਹੈਗੀ ਕਿ ਜਿੱਥੇ ਤੁਹਾਡੀ ਭਾਗੀਦਾਰੀ ਹੋ ਗਈ, ਉੱਥੇ ਅਸੀਂ ਜ਼ਰੂਰ ਸਫਲ ਵੀ ਹੋਵਾਂਗੇ। ਬਟ ਇੱਕ ਮੇਰੀ ਗੁਜ਼ਾਰਿਸ਼ ਹੈਗੀ, ਤੁਸੀਂ ਸਾਰੇ ਸਾਥ ਦੋਗੇ ਤਾਂ ਮੈਨੂੰ ਪੂਰੀ ਉਮੀਦ ਹੈਗੀ ਕਿ ਜਲਦ ਤੋਂ ਜਲਦ ਅਸੀਂ ਇਸ ਦਾ ਖਾਤਮਾ ਵੀ ਕਰਾਂਗੇ। ਤੇ ਚਾਹੇ ਉਹ ਸਾਡਾ ਯੂਥ ਹੋ, ਬਜ਼ੁਰਗ ਹੋ, ਹੁਣ ਲੜਕੀਆਂ ਵਿੱਚ ਵੀ ਦੇਖਣ ਵਿੱਚ ਆਇਆ ਹੈਗਾ, ਜੋ ਮਰਜ਼ੀ ਹੋ, ਸਕੂਲਾਂ ਦੇ ਬੱਚਿਆਂ ਨੂੰ, ਟੀਚਰਸ ਨੂੰ, ਡੀਓਜ਼ ਨੂੰ, ਡਾਕਟਰਸ ਨੂੰ, ਸਭ ਨੂੰ ਬੇਨਤੀ ਹੈਗੀ ਕਿ ਇਹ ਇਹੋ ਜਿਹੀ ਬਿਮਾਰੀ ਹੈ, ਜਦੋਂ ਤੱਕ ਇਸ ਨੂੰ ਅਸੀਂ ਐਮਪੈਥੈਟਿਕ ਔਰ ਰਲ ਮਿਲ ਕੇ ਨਹੀਂ ਖਤਮ ਕਰਨ ਦੀ ਸੋਚਾਂਗੇ, ਖਤਮ ਨਹੀਂ ਹੋ ਸਕਦੀ। ਤਾਂ ਤੁਹਾਡੇ ਸਾਰਿਆਂ ਦੀ ਸਪੋਰਟ ਦੀ ਲੋੜ ਹੈਗੀ।
ਨਾਰਕੋਟਿਕਸ ਕੰਟਰੋਲ ਬਿਊਰੋ ਉੱਤਰ ਪੂਰਬੀ ਖਿੱਤੇ ਦੇ ਡਿਪਟੀ ਡੀਜੀ ਸੰਬਿਤ ਮਿਸ਼ਰਾ ਨੇ ਕਿਹਾ।
मेरा नाम संबित मिश्रा है, Deputy DG North West Region, Narcotics Control Bureau। लोगों में अवेयरनेस बढ़ाने के लिए कि ड्रग अब्यूज़ को रोका जाए और जो लोग एक्चुअली इसको करते हैं, डील करते हैं, उनके अगेंस्ट में एक्शन लिया जाए। तो ये साइकिलिंग एक्चुअली एक मैसेज है कि अगर आपको ट्रिप पे जाना है तो साइकिल राइड लीजिए, ना कि ड्रग्स का राइड। सेंटर की तरफ से, स्टेट्स की तरफ से काफ़ी मेहनत किया जाता है and at the same time awareness बढ़ाने का जो कोशिश है, फिर स्कूल्स, कॉलेजेस हुए हैं, क्योंकि एक्चुअली वही हमारा मैसेज कैरी करते हैं।
ਹੋਰਨਾਂ ਮੈਡੀਕਲ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਵਧੇਰੇ ਜਾਣਕਾਰੀ ਦਿੱਤੀ।
ਮੈਂ ਆਪ ਸਭ ਜੀ ਨੂੰ ਅਪੀਲ ਕਰਨ ਜਾ ਰਿਹਾ ਹਾਂ ਕਿ ਜਿਹੜਾ ਨਸ਼ੇ ਦਾ ਕੋਹੜ ਆਪਣੇ ਪੂਰੇ ਸੂਬੇ 'ਚ ਫੈਲਿਆ ਹੋਇਆ ਹੈ, ਉਸ ਨੂੰ ਆਪਾਂ ਜੜ੍ਹੋਂ ਖਤਮ ਕਰਨਾ ਹੈ। ਜੇਕਰ ਸਿਹਤ ਵਿਭਾਗ ਫਾਜ਼ਿਲਕਾ ਦੀ ਗੱਲ ਕਰਾਂ ਤਾਂ ਸਾਡੇ ਕੋਲ ਸਿਹਤ ਵਿਭਾਗ ਫਾਜ਼ਿਲਕਾ ਵੱਲੋਂ ਇਸ ਸਮੇਂ ਪੂਰੇ ਜ਼ਿਲ੍ਹੇ ਭਰ ਵਿੱਚ 9 ਓਟ ਸੈਂਟਰਸ ਚਲਾਏ ਜਾ ਰਹੇ ਹੈ, ਜਿਹੜੇ ਕਿ ਤਿੰਨ ਡਿਵੀਜ਼ਨ ਵਾਈਜ਼ ਅਸੀਂ ਅਲੱਗ-ਅਲੱਗ ਵੰਡ ਕੀਤੀ ਹੋਈ ਹੈ। ਮੇਰੀ ਆਪ ਸਭ ਜੀ ਨੂੰ ਅਪੀਲ ਹੈ, ਜਿਹੜੇ ਵੀ ਮੇਰੇ ਭੈਣ ਭਰਾ ਨਸ਼ੇ ਦੇ ਆਦੀ ਹਨ, ਜਿਨ੍ਹਾਂ ਦੇ ਓਟ ਸੈਂਟਰ 'ਚ ਰਜਿਸਟ੍ਰੇਸ਼ਨ ਹੋਈ ਹੋਈ ਹੈ, ਉਹ ਇਹਨਾਂ ਸੈਂਟਰਸ ਤੋਂ ਆਪਣੀ ਦਵਾਈ ਮੁਫਤ ਬਿਲਕੁਲ ਲੈ ਸਕਦੇ ਨੇ।
ਮੇਰਾ ਨਾਮ ਡਾਕਟਰ PD Bansal ਹੈ ਤੇ ਮੈਂ ਬਤੌਰ ਪ੍ਰੋਫੈਸਰ ਤੇ ਮੁਖੀ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਵਿੱਚ ਮਨੋਰੋਗ ਵਿਭਾਗ ਦੇ ਵਿੱਚ ਕੰਮ ਕਰ ਰਿਹਾ ਹਾਂ। ਅਸੀਂ ਇੱਥੇ GGS medical college ਵਿੱਚ OPD ਰਾਹੀਂ ਮਰੀਜ਼ਾਂ ਦੇ ਨਸ਼ੇ ਛੁਡਾ ਰਹੇ ਹਾਂ ਤੇ ਚਾਹਵਾਨ ਮਰੀਜ਼ਾਂ ਨੂੰ ਦਾਖਲ ਕਰਕੇ ਵੀ ਉਹਨਾਂ ਦਾ ਨਸ਼ਾ ਛੁਡਾਇਆ ਜਾ ਰਿਹਾ ਹੈ ਤੇ ਇੱਕ ਹੋਰ OST programme ਵੀ, ਜਿਹਨੂੰ ਕਿ ਓਰਲ ਸਬਸਟੀਟਿਊਸ਼ਨ ਥੈਰੇਪੀ ਕਹਿੰਦੇ ਆ, ਉਹ ਵੀ ਸਾਡੇ ਵਿਭਾਗ ਵਿੱਚ ਚਲਾਇਆ ਜਾ ਰਿਹਾ ਹੈ। ਇਸ ਵਿੱਚ ਮਰੀਜ਼ਾਂ ਨੂੰ ਮੁਫਤ ਦਵਾਈ ਦਿੱਤੀ ਜਾਂਦੀ ਹੈ ਤੇ ਜਦੋਂ ਉਹਨਾਂ ਦਾ ਨਸ਼ਾ ਛੁਡਾ ਦਿੰਦੇ ਆ ਤਾਂ ਇੱਕ ਰੀਹੈਬ ਸੈਂਟਰ ਹੈ, ਜਿੱਥੇ ਕਿ ਉਹਨਾਂ ਨੂੰ ਕਿੱਤੇ ਸੰਬੰਧੀ ਜਾਣਕਾਰੀ ਦਿੱਤੀ ਜਾਂਦੀ ਹੈ ਤਾਂ ਜੋ ਉਹ ਆਪਦਾ ਕੋਈ ਕੰਮ ਕਰ ਸਕਣ।
ਨਮਸਕਾਰ, ਮੈਂ ਰਾਮ ਲੁਭਾਇਆ, DPRO Pathankot. Punjab ਸਰਕਾਰ ਪਿਛਲੇ ਕੁਝ ਮਹੀਨਿਆਂ ਤੋਂ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ ਕਿ ਆਓ ਜੋ ਨੌਜਵਾਨ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ ਨੇ, ਉਹਨਾਂ ਨੂੰ ਬਾਹਰ ਕੱਢੀਏ, ਉਹਨਾਂ ਨੂੰ ਇੱਕ ਚੰਗਾ ਜੀਵਨ ਦਈਏ। ਸੋ ਸਮਾਜ ਨੂੰ ਇੱਕ ਅੱਛਾ ਸੰਦੇਸ਼ ਦੇਣ ਦੇ ਲਈ punjab ਗਵਰਨਮੈਂਟ ਦਾ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜੋ ਨੌਜਵਾਨ ਨਸ਼ੇ ਦੀ ਗ੍ਰਿਫਤ ਦੇ ਵਿੱਚ ਹੈ, ਉਹ ਨੌਜਵਾਨਾਂ ਨੂੰ ਇੱਕ ਮੋਟੀਵੇਸ਼ਨ ਦੀ ਲੋੜ ਹੈ। ਉਹਨਾਂ ਨੂੰ ਨਫ਼ਰਤ ਨਾ ਕਰੋ, ਉਹਨਾਂ ਨੂੰ ਮੋਟੀਵੇਟ ਕਰੋ ਕਿ ਉਹ ਨਸ਼ੇ ਦੀ ਦਲਦਲ ਚੋਂ ਕਿਸ ਤਰ੍ਹਾਂ ਬਾਹਰ ਨਿਕਲ ਕੇ ਇੱਕ ਨਵੇਂ ਜੀਵਨ ਨੂੰ ਜਿਹੜੇ ਫਿਰ ਤੋਂ ਸ਼ੁਰੂਆਤ ਕਰ ਸਕਦੇ ਆ।
ਮੈਂ ਮੋਗਾ ਤੋਂ ਤਜਿੰਦਰ ਸਿੰਘ ਬੋਲ ਰਿਹਾ। ਸਾਨੂੰ ਸਾਰਿਆਂ ਨੂੰ ਅਹਿਦ ਲੈਣ ਦੀ ਲੋੜ ਹੈ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰੀਏ। ਸਾਡੇ ਜਿਹੜੇ ਸਰਹੱਦਾਂ ਦੇ ਉੱਤੇ ਤਾਇਨਾਤ ਨੇ ਸੁਰੱਖਿਆ ਬਲ, ਉਹ ਆਪਣੀ ਡਿਊਟੀ ਬਾਖੂਬੀ ਨਿਭਾ ਰਹੇ ਨੇ ਔਰ ਇਹ ਨਸ਼ਿਆਂ ਦੀ ਤਸਕਰੀ ਨੂੰ ਰੋਕ ਵੀ ਰਹੇ ਨੇ। ਪਰ ਜੇ ਅਸੀਂ ਆਪਣਾ ਫਰਜ਼ ਨਿਭਾਈਏ, ਅਸੀਂ ਨੌਜਵਾਨਾਂ ਨੂੰ ਨਸ਼ੇ ਕਰਨ ਤੋਂ ਵਰਜੀਏ ਜਾਂ ਫਿਰ ਜਿਹੜੇ ਨੌਜਵਾਨ ਨਸ਼ਿਆਂ 'ਚ ਗਲਤਾਨ ਹੋ ਚੁੱਕੇ ਨੇ, ਉਹਨਾਂ ਨੂੰ ਨਸ਼ੇ ਛਡਾਉਣ ਲਈ ਸਰਕਾਰ ਦੇ ਨਾਲ ਅਸੀਂ ਸਹਿਯੋਗ ਕਰੀਏ। ਸੋ ਆਓ ਸਾਰੇ ਅਸੀਂ ਸਕੂਲਾਂ, ਕਾਲਜਾਂ, ਜਿੱਥੇ ਜਿੱਥੇ ਵੀ ਸਾਡੇ ਵਿਦਿਆਰਥੀ ਨੇ, ਉਹਨਾਂ ਨੂੰ ਪ੍ਰੇਰਿਤ ਕਰੀਏ, ਸੈਮੀਨਾਰ ਆਯੋਜਿਤ ਕਰੀਏ ਤਾਂ ਕਿ ਸਾਡਾ ਜਿਹੜਾ ਸਮਾਜ ਆ ਉਹ ਨਸ਼ਾ ਰਹਿਤ ਹੋ ਸਕੇ।
ਸਾਡਾ ਅਗਲਾ ਵਿਸ਼ਾ ਹੈ ਜਲ ਸ਼ਕਤੀ ਮਿਸ਼ਨ ਤਹਿਤ ਮੌਨਸੂਨ ਦੀ ਰੁੱਤ ਦੌਰਾਨ ਮੀਂਹ ਦੇ ਪਾਣੀ ਨੂੰ ਮੁੜ ਤੋਂ ਵਰਤੋਂ 'ਚ ਲਿਆਉਣ ਲਈ ਇਸ ਦੀ ਸੰਭਾਲ ਅਤੇ ਸਰਕਾਰ ਵੱਲੋਂ ਇਸ ਸੰਬੰਧ ਵਿੱਚ ਕੀਤੇ ਜਾ ਰਹੇ ਉਪਰਾਲੇ। ਫਰੀਦਕੋਟ ਤੇ ਗੁਰਦਾਸਪੁਰ ਤੋਂ ਖੇਤੀਬਾੜੀ ਅਫਸਰਾਂ ਨੇ ਇਸ ਸੰਬੰਧ ਵਿੱਚ ਸਰਕਾਰ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਨੂੰ ਸਾਂਝਾ ਕੀਤਾ।
ਮੈਂ ਗੁਰਪ੍ਰੀਤ ਸਿੰਘ, ਬਲਾਕ ਖੇਤੀਬਾੜੀ ਅਫਸਰ ਫਰੀਦਕੋਟ, ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ। ਭਾਰਤ ਸਰਕਾਰ ਅਤੇ punjab ਸਰਕਾਰ ਵੱਲੋਂ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹ ਝੋਨੇ ਦੇ ਸੀਜ਼ਨ ਦੇ ਵਿੱਚ ਘੱਟ ਤੋਂ ਘੱਟ ਜਿਹੜਾ ਹੈਗਾ ਪਾਣੀ ਵਰਤਣ ਅਤੇ ਵੱਧ ਤੋਂ ਵੱਧ ਜਿਹੜਾ ਨਹਿਰੀ ਪਾਣੀ ਦਾ ਇਸਤੇਮਾਲ ਕੀਤਾ ਜਾਵੇ। ਕਿਸਾਨਾਂ ਨੂੰ ਪਿੰਡਾਂ ਦੇ ਵਿੱਚ ਜਾ ਜਾ ਕੇ ਰੇਨ ਵਾਟਰ ਹਾਰਵੈਸਟਿੰਗ ਪ੍ਰੇਰਿਤ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਪੰਚਾਇਤੀ ਰਾਜ ਵਿਭਾਗ ਵੱਲੋਂ ਵੀ ਜਿਹੜੇ ਪੁਰਾਣੇ ਖੂਹ ਹੈ ਉਹਨਾਂ ਨੂੰ ਵੀ ਐਜ਼ ਏ ਰੀਚਾਰਜ ਪੁਆਇੰਟ ਵਰਤਿਆ ਜਾ ਰਿਹਾ ਹੈ।
ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਗੁਰਦਾਸਪੁਰ। ਪਿਛਲੇ ਦਿਨੀ ਹੋਈ ਵਰਖਾ ਦੇ ਨਾਲ ਫਸਲਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਵਰਖਾ ਦਾ ਪਾਣੀ ਜਿਹੜਾ ਵਾ, ਕਿਉਂਕਿ ਝੋਨੇ ਦੀ ਜਿਹੜੀ ਫਸਲ ਜਿਹੜੀ ਆ, ਉਹਨੂੰ ਮੇਨ ਤੌਰ ਤੇ ਪਾਣੀ ਚਾਹੀਦਾ ਹੁੰਦਾ, ਤੇ ਪਾਣੀ ਜਿਹੜਾ ਵਾ ਆਮ ਕਰਕੇ ਕਿਸਾਨ ਵੀਰ ਜਿਹੜੇ ਨੇ ਉਹ ਟਿਊਬਵੈੱਲਾਂ ਤੋਂ ਤਾਂ ਜ਼ਮੀਨ ਹੇਠਲਾ ਪਾਣੀ ਜਿਹੜਾ ਉਹ ਕੱਢਦੇ ਆ। ਜੇ 1 ਕਿੱਲੋ ਅਸੀਂ ਚੌਲ ਪੈਦਾ ਕਰਦੇ, ਉਹਦਾ 4 ਤੋਂ ਲੈ ਕੇ 5000 ਤੱਕ ਸਾਡਾ ਜਿਹੜਾ ਪਾਣੀ ਜਿਹੜਾ ਵਾ ਸਾਡਾ ਲੱਗ ਜਾਂਦਾ ਵਾ। ਸੋ ਇਸ ਕਰਕੇ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੀ ਵਰਖਾ ਦਾ ਪਾਣੀ ਜਿਹੜਾ ਵਾ, ਇਹਨੂੰ ਵੱਧ ਤੋਂ ਵੱਧ ਜਿਹੜਾ ਇਹਦੀ ਯੂਜ਼ ਕੀਤੀ ਜਾਵੇ। ਜਿੱਥੇ ਵੀ ਕਿਤੇ ਸਾਂਭ ਸਕਦੇ ਆ, ਰੇਨਫੈਡ ਏਰੀਆ ਵਾ, ਉੱਥੇ ਆਪਾਂ ਜਿਹੜੀ ਆ ਬੰਨੇ ਉੱਚੇ ਕਰਦੀ ਤਾਂ ਜੋ ਉਹਦਾ ਪਾਣੀ ਵੱਧ ਤੋਂ ਵੱਧ ਜਿਹੜਾ ਵਾ ਜ਼ਮੀਨ ਹੇਠਾਂ ਜਾ ਸਕੇ।
ਮੋਹਾਲੀ ਤੋਂ ਰਾਜ IEC ਮਾਹਰ ਨੀਲਮ ਬਾਲਾ ਅਤੇ ਰੋਟਰੀ ਕਲੱਬ ਦੇ ਸਾਬਕਾ ਪ੍ਰਧਾਨ ਹਰਪ੍ਰੀਤ ਰੇਖੀ ਨੇ ਪਾਣੀ ਦੀ ਸੰਭਾਲ ਬਾਰੇ ਲੋਕਾਂ 'ਚ ਜਾਗਰੂਕਤਾ ਫੈਲਾਉਣ ਦੇ ਕੁਝ ਬਿੰਦੂ ਸਾਂਝੇ ਕੀਤੇ।
ਸਰ, ਮੇਰਾ ਨਾਮ ਨੀਲਮ ਬਾਲਾ ਹੈ, ਮੈਂ ਆਈਸੀ ਸਪੈਸ਼ਲਿਸਟ ਹਾਂ, HOD office 'ਚ ਨਾਓ ਮੇਰੀ ਪੋਸਟਿੰਗ ਹੈ। ਡਿਪਾਰਟਮੈਂਟ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ punjab ਦੇ ਸਾਰੇ ਪਿੰਡਾਂ ਦੇ ਵਿੱਚ ਰੇਨ ਵਾਟਰ ਹਾਰਵੈਸਟਿੰਗ ਦੀ ਕੈਂਪੇਨ ਚਲਾ ਰਿਹਾ ਹੈ, ਜਿਹਦੇ ਅਧੀਨ ਅਸੀਂ ਪਿੰਡ ਵਾਸੀਆਂ ਨੂੰ, ਸਕੂਲ ਦੇ ਬੱਚਿਆਂ ਨੂੰ, ਔਰ ਪਿੰਡ ਦੇ ਜਿਹੜੇ ਮੋਹਤਬਾਰ ਬੰਦੇ ਆ, ਉਹਨਾਂ ਨੂੰ ਅਸੀਂ ਗਾਈਡ ਕਰ ਰਹੇ ਹਾਂ ਕਿ ਜਿਹੜਾ ਕੁਦਰਤੀ ਪਾਣੀ ਆ ਰਿਹਾ ਵਾ, ਉਹਦੀ ਅਸੀਂ ਕਿਵੇਂ ਸੰਭਾਲ ਕਰ ਸਕਦੇ ਹਾਂ। ਇਹਦੇ ਵਾਸਤੇ ਅਸੀਂ ਕੈਂਪ ਆਰਗੇਨਾਈਜ਼ ਕਰ ਰਹੇ ਹਾਂ, ਵਾਟਰ ਟੈਸਟਿੰਗ ਕੈਂਪ ਲਗਾ ਰਹੇ ਹਾਂ ਔਰ ਲੋਕਾਂ ਨੂੰ ਜਾਗਰੂਕਤਾ ਮੁਹਿੰਮ ਰਾਹੀਂ ਰੈਲੀਆਂ ਕੱਢ ਕੇ ਜਾਗਰੂਕ ਕਰ ਰਹੇ ਹਾਂ। ਨਵੀਆਂ ਜਲ ਸਪਲਾਈ ਸਕੀਮਾਂ ਬਣ ਰਹੀਆਂ, ਉਹਦੇ ਵਿੱਚ ਵੀ ਬਾਰਿਸ਼ ਦੇ ਪਾਣੀ ਨੂੰ ਬਚਾਉਣ ਵਾਸਤੇ ਪ੍ਰੋਜੈਕਟ ਲੱਗ ਰਿਹਾ ਕਿ ਜਿਵੇਂ ਕੋਈ ਵਾਟਰ ਵਰਕਸ ਬਣਦਾ ਹੈ, ਉਹਦਾ ਸਿੱਧਾ ਪਾਣੀ ਦਾ ਨਿਕਾਸ ਜ਼ਮੀਨ ਦੇ ਨਿਚਲੇ ਪੱਧਰ ਤੇ ਕਰਕੇ ਉਹ ਸਿਸਟਮ ਪੂਰਾ ਸੈੱਟ ਕੀਤਾ ਜਾਂਦਾ। ਇਸੇ ਤਰ੍ਹਾਂ ਅਸੀਂ ਸਕੂਲਾਂ ਦੇ ਵਿੱਚ ਵੀ ਟੀਚਰਸ ਨੂੰ ਔਰ ਉਹਨਾਂ ਦੇ ਹੈੱਡ ਟੀਚਰਸ ਨੂੰ ਅਸੀਂ ਗਾਈਡ ਕਰ ਰਹੇ ਹਾਂ ਕਿ ਜਿਹੜੀ ਵੀ ਅੱਗੇ ਨਵੀਂ ਬਿਲਡਿੰਗਸ ਬਣ ਰਹੀ ਹੈ, ਉਹਦੇ ਵਿੱਚ ਤੁਸੀਂ ਰੇਨ ਵਾਟਰ ਹਾਰਵੈਸਟਿੰਗ ਪ੍ਰੋਜੈਕਟ ਨੂੰ ਲਗਾਇਆ ਜਾਵੇ, ਜਿਹਦੇ ਨਾਲ ਆਪਣਾ ਕੁਦਰਤੀ ਪਾਣੀ ਬਚ ਸਕੇ।
ਹਰਪ੍ਰੀਤ ਸਿੰਘ ਰੇਖੀ, ਰੋਟਰੀ ਕਲੱਬ ਖਰੜ, ਸਾਬਕਾ ਪ੍ਰਧਾਨ। ਆਪਣਾ ਮੀਂਹ ਦੇ ਪਾਣੀ ਬਚਾਉਣਾ ਅੱਜ ਦੀ ਜ਼ਰੂਰਤ ਹੈਗੀ ਹੈ ਤੇ ਅਸੀਂ ਜਿਹੜਾ ਰੋਟਰੀ ਕਲੱਬ ਵੱਲੋਂ ਅਸੀਂ ਨਾ ਪਿਛਲੇ ਕਈ ਸਾਲਾਂ ਤੋਂ ਨਾ ਅਸੀਂ ਉਹ ਲਾਏ ਹੋਏ ਆ ਵਾਟਰ ਹਾਰਵੈਸਟਿੰਗ ਵਾਸਤੇ, ਰੀਚਾਰਜਿੰਗ ਆਫ ਵਾਟਰ ਜਿਹੜੀ ਹੈ, ਉਹਦੇ ਵਾਸਤੇ ਅਸੀਂ ਕਈ ਸਕੂਲਾਂ ਵਿੱਚ ਕਈ ਥਾਵਾਂ ਤੇ ਅਸੀਂ ਰੀਚਾਰਜਿੰਗ ਕਰਨ ਵਾਸਤੇ ਉਹ ਪਲਾਂਟ ਲਾਏ ਨੇ ਤਾਂ ਕਿ ਪਾਣੀ ਹੈ ਜਿਹੜਾ ਉਹ ਇਕੱਠਾ ਹੋ ਕੇ ਉਹਦੇ ਵਿੱਚ ਜਾਵੇ ਤੇ ਫਿਰ ਧਰਤੀ ਵਿੱਚ ਪਾਣੀ ਦੇ ਲੈਵਲ ਨੂੰ ਉਸ ਏਰੀਆ 'ਚ ਠੀਕ ਕਰੇ। ਇਹ ਅਸੀਂ ਕਈ ਸਾਲਾਂ ਤੋਂ ਇਹ ਪ੍ਰੋਜੈਕਟ ਅਸੀਂ ਰੋਟਰੀ ਕਲੱਬ ਵੱਲੋਂ ਕਈ ਥਾਵਾਂ ਤੇ ਖਰੜ ਸ਼ਹਿਰ ਦੇ ਆਲੇ ਦੁਆਲੇ ਆਪਾਂ ਕੀਤਾ ਹੋਇਆ ਹੈ।
ਹੋਰਨਾਂ ਸਰਕਾਰੀ ਅਧਿਕਾਰੀਆਂ ਨੇ ਵੀ ਇਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ।
ਮੈਂ Kanwarjit Ratra, SDO water supply sanitation Gurdaspur. ਅਸੀਂ ਮੀਂਹ ਦੇ ਮੌਸਮ ਵਿੱਚ ਪਬਲਿਕ ਨੂੰ ਅਵੇਅਰ ਕਰ ਰਹੇ, ਸਾਡੀ ਟੀਮਾਂ ਪਿੰਡ ਪਿੰਡ ਜਾ ਕੇ ਕਿ ਘਰ ਇੱਕ ਸੋਕ ਪਿਟਸ ਬਣਾਈ ਜਾਵੇ, ਜਿਹਦੇ ਵਿੱਚ ਤੁਹਾਡਾ ਘਰ ਦਾ ਪਾਣੀ ਸਾਰਾ ਉਹਦੇ ਵਿੱਚ ਸੋਕ ਪਿਟਸ ਜਾਏ। ਇੱਕ ਤੇ ਰੀਚਾਰਜ ਹੋ ਜਾਊਗਾ, ਨਾਲੇ ਤੁਹਾਡੇ ਘਰ ਦਾ ਜਿਹੜਾ ਗੰਦ ਵੀ ਖਤਮ ਹੋਊਗਾ। ਦੂਸਰਾ, ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਆਪਣੇ ਛੱਤਾਂ ਦਾ ਪਾਣੀ ਜਿਹੜਾ ਹੈਗਾ ਤੁਸੀਂ ਇੱਕ ਬੋਰ ਕਰਕੇ ਥੱਲੇ ਜ਼ਮੀਨ 'ਚ ਸੁੱਟਿਆ ਜਾਵੇ, ਜਿਹਦੇ ਨਾਲ ਤੁਹਾਡੇ ਘਰ ਦਾ ਪਾਣੀ ਰੀਚਾਰਜ ਰਹੂਗਾ, ਆਪਣਾ ਮੀਂਹ ਵਾਲਾ ਪਾਣੀ ਵੀ ਸੰਭਲਿਆ ਜਾਊਗਾ।
ਮੈਂ ਭੁਪਿੰਦਰ ਸਿੰਘ ਬਰਗਾੜੀ, ਪੇਸ਼ੇ ਵਜੋਂ ਅਧਿਆਪਕ ਹਾਂ। ਇੱਥੇ 3000 ਸਕੁਅਰ ਫਿੱਟ ਦਾ ਇੱਕ ਹਾਲ ਹੈ, 1500 ਸਕੁਅਰ ਫਿੱਟ ਦਾ ਇੱਕ ਹੋਰ ਕਵਰਡ ਏਰੀਆ, ਜਿਹਦਾ ਪਾਣੀ ਅਸੀਂ ਉੱਪਰੋਂ ਸਾਫ਼ ਇਕੱਠਾ ਕਰਕੇ ਤੇ ਧਰਤੀ ਦੇ ਵਿੱਚ ਰੀਚਾਰਜ ਕਰਦੇ ਹਾਂ। ਜਿੰਨਾ ਪਾਣੀ ਮੀਂਹ ਦਾ ਵੇਸਟ ਹੁੰਦਾ, ਉਹਨੂੰ ਕਾਫੀ ਹੱਦ ਤੱਕ ਅਸੀਂ ਸਟੋਰ ਕਰਨ ਦੇ ਵਿੱਚ ਕਾਮਯਾਬ ਰਹਿੰਦੇ ਹਾਂ।
ਪਿੰਡਾਂ 'ਚ, ਸ਼ਹਿਰਾਂ 'ਚ ਸਾਰੇ ਵੀ ਆਪਣੀਆਂ ਪੰਚਾਇਤੀ ਜਗ੍ਹਾ ਨੇ, ਘਰਾਂ 'ਚ ਵੀ ਵੈਸੇ ਤਾਂ ਇਹ ਹੋ ਸਕਦਾ, ਇਹਦਾ ਪਾਣੀ ਦੀ ਸੰਭਾਲ ਕਰਕੇ ਧਰਤੀ ਹੇਠ ਵੀ ਭੇਜਿਆ ਜਾ ਸਕਦਾ। ਬਹੁਤ ਜਗ੍ਹਾ 'ਤੇ ਐਸਾ ਵੀ ਹੈ ਕਿ ਸਟੋਰ ਕਰਕੇ ਲੋਕ ਗਾਰਡਨਿੰਗ ਵਾਸਤੇ ਵਰਤਦੇ ਨੇ। ਇਹ ਬਹੁਤ ਚੰਗਾ ਪਾਣੀ ਹੈ ਅਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਕੁਦਰਤੀ ਸਰੋਤ ਹੈ। ਕੁਦਰਤੀ ਸਰੋਤਾਂ ਨੂੰ ਜਿੰਨਾ ਚਿਰ ਆਪਾਂ ਸਾਂਭਾਂਗੇ ਨਹੀਂ, ਤਾਂ ਆਪਾਂ ਇੱਕ ਸੱਚੇ ਨਾਗਰਿਕ ਅਤੇ ਚੰਗੇ ਨਾਗਰਿਕ ਦੀ ਜਿਹੜੀ ਭੂਮਿਕਾ ਨਹੀਂ ਨਿਭਾ ਸਕਦੇ। ਸੋ ਇਹ ਬੜਾ ਜ਼ਰੂਰੀ ਹੈ, ਸਰਕਾਰ ਵੀ ਇਸ 'ਚ ਲੱਗੀ ਹੋਈ ਹੈ, ਆਪਣਾ ਵੀ ਫਰਜ਼ ਬਣਦਾ ਕਿ ਸਾਰੇ ਰਲ ਮਿਲ ਕੇ ਇਸ 'ਤੇ ਆਪਾਂ ਕੰਮ ਕਰੀਏ ਜੀ।
ਪ੍ਰੋਫੈਸਰ ਬਲਵਿੰਦਰ ਸਿੰਘ ਦੌਲਤਪੁਰਾ, ਜੋ ਕੇਂਦਰ ਸਰਕਾਰ ਨੇ ਜਲ ਮਿਸ਼ਨ ਪ੍ਰੋਗਰਾਮ ਚਲਾਇਆ ਹੈ, ਪਾਣੀ ਨੂੰ ਸੰਭਾਲਣ ਲਈ ਯਤਨ ਕੀਤੇ ਜਾ ਰਹੇ ਹਨ। ਪਿੰਡਾਂ ਦੇ ਵਿੱਚ ਛੱਪੜਾਂ ਨੂੰ ਮੁੜ ਸੁਰਜੀਤ ਕੀਤਾ ਜਾ ਰਿਹਾ ਅਤੇ ਉਹਦੇ ਜਿਹੜਾ ਪਾਣੀ ਹੈ ਉਹ ਜਿਹੜਾ ਖੇਤਾਂ ਦੇ ਵਿੱਚ ਸਿੰਚਾਈ ਦੇ ਵਾਸਤੇ ਵਰਤਿਆ ਜਾਵੇਗਾ। ਘਰਾਂ ਦੇ ਵਿੱਚ ਵੀ ਆਪਾਂ ਨੂੰ ਜਿਹੜਾ ਮੀਂਹ ਦਾ ਪਾਣੀ ਹੈ, ਉਹਨੂੰ ਧਰਤੀ ਥੱਲੇ ਰੀਚਾਰਜ ਕਰਕੇ ਪਾਣੀ ਦੀ ਜਿਹੜੀ ਬੱਚਤ ਆਪਾਂ ਨੂੰ ਕਰਨੀ ਚਾਹੀਦੀ ਹੈ। ਤਾਂ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਇਸ ਜਲ ਮਿਸ਼ਨ ਦੇ ਨਾਲ ਜੁੜ ਕੇ ਪਾਣੀ ਦੀ ਬੱਚਤ ਨੂੰ ਆਪਾਂ ਵੱਧ ਤੋਂ ਵੱਧ ਲੋਕਾਂ ਨੂੰ ਪ੍ਰੇਰਿਤ ਕਰੀਏ।
ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਗਾ ਤੋਂ ਊਸ਼ਾ ਕੌਰ ਜਸ਼ਨ, ਮੋਹਾਲੀ ਤੋਂ ਮਨੋਜ ਗਿਰਦਰ, ਫਰੀਦਕੋਟ ਤੋਂ ਤਰਸੇਮ ਕੁਮਾਰ, ਗੁਰਦਾਸਪੁਰ ਤੋਂ ਵਿਸ਼ੰਬਰ ਬਿੱਟੂ, ਫਾਜ਼ਿਲਕਾ ਤੋਂ ਜੈਲੇਸ਼ ਠਠਈ, ਪਠਾਨਕੋਟ ਤੋਂ ਰਜਨੀਸ਼ ਤੇ ਪਟਿਆਲਾ ਤੋਂ ਰਾਓ ਵਰਿੰਦਰ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਏਗੀ ਗੱਲਬਾਤ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ। ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਬਾਲੀ।